ਬੱਚਿਆਂ ਨੂੰ ਗੁਰਮਤਿ ਦੇ ਨਾਲ, sikh itihas ਦੇ ਨਾਲ ਜੋੜਨ ਲਈ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਮੁਖੀ ਗੁਰਦੁਆਰਾ ਲੰਗਰ ਸਾਹਿਬ hazoor sahib, ਉਹਨਾਂ ਦੀ ਅਗਵਾਈ ਦੇ ਵਿੱਚ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੀ ਨਿਗਰਾਨੀ ਹੇਠ ਇਹ 3 ਜੂਨ ਤੋਂ 30 ਜੂਨ ਤੱਕ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ।
Khuaspur TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰਦੁਆਰਾ ਜਨਮ ਸਥਾਨ ਸੰਤ ਬਾਬਾ ਨਿਧਾਨ ਸਿੰਘ ਜੀ ਪਿੰਡ nadolon ਵਿਖੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਸ਼੍ਰੀ hazoor sahib ਵਾਲਿਆਂ ਦੀ ਸਰਪ੍ਰਸਤੀ ਹੇਠ ਅਤੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਸ਼੍ਰੀ hazoor sahib ਵਾਲਿਆਂ ਦੀ ਅਗਵਾਈ 'ਚ ਦੂਸਰਾ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ 250 ਤੋਂ ਵੱਧ ਬੱਚਿਆਂ ਨੇ ਭਾਗ ਲਿਆ। ਸਿੱਖੀ ਅਤੇ sikh itihas ਨਾਲ ਜੋੜਨ ਲਈ ਬੱਚਿਆਂ ਨੂੰ gurbani ਦੀ ਸੰਥਿਆ, gurbani kirtan, gatka, ਸੁੰਦਰ dastar ਅਤੇ dumala ਸਜਾਉਣ ਦੀ ਸਿਖਲਾਈ ਦਿੱਤੀ ਗਈ। ਪਹਿਲੇ, ਦੂਜੇ ਅਤੇ ਤੀਜੇ ਸਥਾਨ 'ਤੇ ਆਉਣ ਵਾਲੇ ਬੱਚਿਆਂ ਨੂੰ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਜਥੇਦਾਰ ਗੁਰਬਖਸ਼ ਸਿੰਘ ਜੀ, ਸੰਤ ਬਾਬਾ ਬਲਬੀਰ ਸਿੰਘ ਜੀ ਟਿੱਬਾ ਸਾਹਿਬ, ਸੰਤ ਜਸਪਾਲ ਸਿੰਘ ਜੀ ਨੇਕੀ ਵਾਲੇ, ਜਥੇਦਾਰ ਮਨੋਹਰ ਸਿੰਘ ਡਰੋਲੀ ਕਲਾਂ, ਲਖਵੀਰ ਸਿੰਘ ਰਾਣਾ ਡਾਂਸੀਵਾਲ, ਜਥੇਦਾਰ ਇਕਬਾਲ ਸਿੰਘ ਜੀ ਖੇੜਾ, ਜਸਵੀਰ ਸਿੰਘ ਭੱਟੀ ਅਤੇ ਅਮਰਜੀਤ ਸਿੰਘ ਰਾਜਾ ਜੰਗਣੀਵਾਲ ਵਾਲਿਆਂ ਨੇ ਇਨਾਮ ਦੇ ਕੇ ਸਨਮਾਨਿਤ ਕੀਤਾ। ਆਓ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਜੁੜੇ ਰਹੋ Khuaspur TV ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਆ ਜੀ ਜਨਮ ਸਥਾਨ ਸੰਤ ਬਾਬਾ ਨਿਧਾਨ ਸਿੰਘ ਜੀ hazoor sahib ਵਾਲੇ। ਪਿਛਲੇ ਸਾਲ ਤੋਂ ਇਸ ਸਥਾਨ 'ਤੇ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਗੁਰਮਤਿ ਦੇ ਨਾਲ, sikh itihas ਦੇ ਨਾਲ ਜੋੜਨ ਲਈ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਮੁਖੀ ਗੁਰਦੁਆਰਾ ਲੰਗਰ ਸਾਹਿਬ hazoor sahib, ਉਹਨਾਂ ਦੀ ਅਗਵਾਈ ਦੇ ਵਿੱਚ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਉਹਨਾਂ ਦੀ ਨਿਗਰਾਨੀ ਹੇਠ ਇਹ 3 ਜੂਨ ਤੋਂ 30 ਜੂਨ ਤੱਕ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਦੇ ਸਥਾਨ ਤੋਂ ਬੱਸਾਂ ਰਾਹੀਂ ਬੱਚਿਆਂ ਨੂੰ ਅਲੱਗ-ਅਲੱਗ ਪਿੰਡਾਂ ਤੋਂ ਲੈ ਕੇ ਆਉਂਦਾ ਰਿਹਾ। ਰੋਜ਼ ਤਕਰੀਬਨ 7:15 ਵਜੇ ਇਹ ਕੈਂਪ ਦੀ ਸ਼ੁਰੂਆਤ ਹੋ ਜਾਂਦੀ ਸੀ ਤੇ 1:30 ਵਜੇ ਤੱਕ, 1:30-2 ਵਜੇ ਤੱਕ ਇਹਦੀ ਸਮਾਪਤੀ ਹੁੰਦੀ ਸੀ। ਆਉਂਦਿਆਂ ਨੂੰ ਪਹਿਲਾਂ ਬੱਚਿਆਂ ਨੂੰ 7:15 ਵਜੇ ਗੱਤਕੇ ਦੀ ਕਲਾਸ ਲੱਗਦੀ ਸੀ, ਜਿਸ ਨੂੰ ਵੀਰ ਲਖਵੀਰ ਸਿੰਘ ਜੀ ਡਾਂਸੀਵਾਲ ਬੱਚਿਆਂ ਲਈ ਤੇ ਬੱਚੀਆਂ ਲਈ ਸਾਡੀ ਬੇਟੀ ਤਰਨਪ੍ਰੀਤ ਕੌਰ ਖਾਲਸਾ ਡਾਂਸੀਵਾਲ, ਉਹਦੀ ਸਮੁੱਚੀ ਟੀਮ ਨਾਲ ਬਾਕੀ ਹੋਰ ਬੱਚੀਆਂ ਵੀ ਸੀ ਜਿਹੜੀਆਂ ਉਹਨਾਂ ਦੇ ਸਹਿਯੋਗ ਨੂੰ ਆਉਂਦੀਆਂ ਰਹੀਆਂ। ਉਹਨਾਂ ਤੋਂ ਬਾਅਦ ਇਸ ਸਥਾਨ ਦੇ ਜਨਮ ਸਥਾਨ ਬਾਬਾ ਨਿਧਾਨ ਸਿੰਘ ਜੀ ਦੇ ਜਨਮ ਸਥਾਨ ਤੋਂ ਹੈੱਡ ਗ੍ਰੰਥੀ ਆਕਾਸ਼ਦੀਪ ਸਿੰਘ ਜੀ ਉਹ ਬੱਚਿਆਂ ਨੂੰ ਨਿਤਨੇਮ ਦੇ ਨਾਲ ਉਹਦੀ ਨਿਤਨੇਮ ਦੀ ਸੰਥਿਆ ਦਿੰਦੇ ਸੀ। 9 ਵਜੇ, 9:15 ਵਜੇ ਬੱਚਿਆਂ ਨੂੰ ਸਵੇਰ ਦਾ ਖਾਣਾ ਪੀਣਾ, ਉਹ ਤਕਰੀਬਨ ਅੱਧੇ ਘੰਟੇ ਦੀ ਜਿਹੜੀ ਉਹਨਾਂ ਨੂੰ ਛੁੱਟੀ ਦਿੱਤੀ ਜਾਂਦੀ ਸੀ। ਇਸੇ ਸਥਾਨ ਦੇ ਉੱਤੇ ਉਹਨਾਂ ਲਈ ਲੰਗਰ ਪਾਣੀ ਦਾ ਸਾਰਾ ਵਿਵਸਥਾ ਪੂਰੀ ਕੀਤੀ ਗਈ ਸੀ। ਉਸ ਤੋਂ ਬਾਅਦ ਇਸ ਪਿੰਡ ਨਡਾਲੋਂ ਤੋਂ ਸਾਡੀ ਬੇਟੀ ਨਵਜੋਤ ਕੌਰ ਉਹ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਤੇ sikh itihas ਦੇ ਨਾਲ, gurbani ਦੇ ਨਾਲ ਜੋੜਦੀ ਸੀ। ਉਸ ਤੋਂ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਇਲਾਕੇ ਦੇ ਪ੍ਰਚਾਰਕ ਸੰਘਾ ਸਾਹਿਬ ਉਹ ਬੱਚਿਆਂ ਨੂੰ sikh itihas ਦੇ ਨਾਲ ਤੇ ਅੰਮ੍ਰਿਤ ਦੀ ਮਹੱਤਤਾ ਬਾਰੇ ਬੱਚਿਆਂ ਨੂੰ ਜਾਣੂ ਕਰਾਉਂਦੇ ਸੀ। ਉਹਨਾਂ ਤੋਂ ਬਾਅਦ ਪੌਣੇ ਘੰਟੇ ਲਈ ਨਵਜੋਤ ਸਿੰਘ ਵੱਡੋਂ ਤੇ ਉਹਨਾਂ ਦੇ ਸਮੁੱਚੇ ਸਾਥੀ ਬੱਚਿਆਂ ਨੂੰ ਪੱਗਾਂ ਬੰਨਣੀਆਂ ਸਿਖਾਲਦੇ ਸੀ, ਦਸਤਾਰਾਂ ਤੇ ਨਾਲ ਦਮਾਲੇ ਸਾਡੀਆਂ ਬੱਚੀਆਂ, ਜਿਵੇਂ ਤੁਹਾਨੂੰ ਦੱਸਿਆ ਤਰਨਪ੍ਰੀਤ ਕੌਰ ਖਾਲਸਾ। ਤੇ ਸਭ ਤੋਂ ਅਖੀਰ ਦੇ ਵਿੱਚ ਬੱਚਿਆਂ ਨੂੰ kirtan ਸਿਖਾਇਆ ਜਾਂਦਾ ਸੀ। ਸਾਡੇ ਵੀਰ ਜਨਮ ਸਥਾਨ ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਇੱਥੋਂ ਦੇ ਹਜ਼ੂਰੀ ਰਾਗੀ ਭਾਈ ਸੁਖਦੇਵ ਸਿੰਘ ਜੀ ਨਡਾਲੋਂ, ਉਹ ਬੱਚਿਆਂ ਨੂੰ ਰਾਗਾਂ ਦੇ ਵਿੱਚ kirtan ਸਿਖਾਲਦੇ ਸੀ। ਇਹ ਸਾਡਾ ਸਮੁੱਚਾ ਹੀ ਪ੍ਰੋਗਰਾਮ ਇੱਕ ਐਤਵਾਰ ਦੀ ਛੁੱਟੀ ਹੁੰਦੀ ਸੀ, 3 ਤਰੀਕ ਤੋਂ ਅੱਜ ਤੱਕ ਨਿਰੰਤਰ ਜਾਰੀ ਰਿਹਾ। ਜਿਨ੍ਹਾਂ ਬੱਚਿਆਂ ਨੇ ਇਸ ਕੈਂਪ ਦੇ ਵਿੱਚ ਭਾਗ ਲਿਆ, ਉਹਨਾਂ ਦੇ ਫਿਰ ਟੈਸਟ ਲਏ ਗਏ ਅਲੱਗ-ਅਲੱਗ, ਜਿਵੇਂ ਮੈਂ ਤੁਹਾਨੂੰ ਉਚਾਰਨ ਕੀਤਾ ਕਿ ਸਾਰੀਆਂ ਹੀ ਕੈਟਾਗਰੀਆਂ ਦੇ ਵਿੱਚ ਉਹਨਾਂ ਬੱਚਿਆਂ ਦੇ ਟੈਸਟ ਲਏ। ਹਾਲਾਂਕਿ ਸਨਮਾਨ ਪੱਤਰ ਜਿਨ੍ਹਾਂ ਬੱਚਿਆਂ ਨੇ ਤਕਰੀਬਨ 250 ਦੇ ਨੇੜੇ ਤੇੜੇ ਬੱਚਿਆਂ ਨੇ ਜਿਹੜੀ ਰਜਿਸਟ੍ਰੇਸ਼ਨ ਕਰਾਈ ਸੀ, ਜਿੰਨੇ ਵੀ ਬੱਚਿਆਂ ਨੇ ਭਾਗ ਲਿਆ ਇਸ ਕੈਂਪ 'ਚ, ਉਹਨਾਂ ਸਾਰਿਆਂ ਨੂੰ ਹੀ ਸਨਮਾਨਿਤ ਕੀਤਾ ਗਿਆ। ਤੇ ਖਾਸ ਤੌਰ ਤੇ ਜਿਹੜੇ ਬੱਚੇ ਜਿਹੜੇ ਆ ਪਹਿਲੀ ਦੂਜੀ ਪੋਜੀਸ਼ਨ 'ਚ ਆਏ, ਇੱਦਾਂ ਨਹੀਂ ਵੀ ਸਾਰੇ ਇੱਕੇ ਰੱਸੇ ਨਾਲ ਬੰਨ੍ਹ ਦਿੱਤੇ। ਜਿਹੜੇ ਬੱਚੇ ਤੀਜੀ ਤੱਕ ਸੀ ਉਹਨਾਂ ਨੂੰ ਅਲੱਗ ਰੱਖਿਆ ਗਿਆ, ਤੀਜੀ ਤੋਂ ਲੈ ਕੇ ਅੱਠਵੀਂ ਤੱਕ ਦਾ ਅਲੱਗ ਗਰੁੱਪ ਬਣਾਇਆ ਗਿਆ, ਅੱਠਵੀਂ ਤੋਂ 12ਵੀਂ ਤੋਂ ਉੱਪਰ ਤੱਕ ਦਾ ਅਲੱਗ ਗਰੁੱਪ ਬਣਾਇਆ ਗਿਆ, ਤਾਂ ਕਿ ਇੱਦਾਂ ਨਾ ਹੋਵੇ ਬੱਚੇ ਨੂੰ ਇਹ ਨਾ ਮਹਿਸੂਸ ਹੋਵੇ ਸਾਡਾ ਹੱਕ ਵੱਡੇ ਖਾ ਗਏ। ਸੋ ਸਾਰਿਆਂ ਨੂੰ ਹੀ ਬਣਦਾ ਜਿਹੜਾ ਯੋਗ ਦੁਆ ਸਨਮਾਨ ਦਿੱਤਾ ਗਿਆ। ਜਿਹੜੇ ਬੱਚੇ ਫਸਟ ਸੈਕਿੰਡ ਹਰੇਕ ਕੈਟਾਗਰੀ 'ਚ ਆਏ ਉਹਨਾਂ ਨੂੰ ਵੀ ਦੁਆ ਕੀਤਾ ਗਿਆ। ਸੋ ਇਹ ਕੈਂਪ ਦੀ ਜਿਹੜੀ ਸਮੁੱਚੇ ਦੀ ਮੈਂ ਕਹਿ ਸਕਦਾ ਜਿਹੜੀ ਅਗਵਾਈ ਕਹਿ ਲਓ ਜਾਂ ਕਹਿ ਲਓ ਕਿ ਇਹਨਾਂ ਦਾ ਯੋਗ ਪ੍ਰਬੰਧ ਜਿਹੜਾ ਵੀਰ ਅਮਰਜੀਤ ਸਿੰਘ ਰਾਜਾ ਜਾਂਗਣੀਵਾਲ, ਵੀਰ ਜਰਨੈਲ ਸਿੰਘ ਨਡਾਲੋਂ, ਇਹ ਸਮੁੱਚੀ ਟੀਮ ਜਿਹੜੇ ਅਸੀਂ ਸਾਰੇ ਮੈਂਬਰ ਖੜ੍ਹੇ ਹਾਂ। ਜਿਵੇਂ ਮੈਂ ਗੱਲ ਕੀਤੀ ਵੀਰ ਲਖਬੀਰ ਸਿੰਘ ਜੀ ਡਾਂਸੀ ਵਾਲੇ, ਇਹਨਾਂ ਨੇ ਸਮੁੱਚਾ gatka ਦਾ ਵੀ ਗੁਰਮਤਿ ਦਾ ਵੀ, ਕਿਉਂਕਿ ਸਾਡੀ ਇੱਕ ਟੀਮ ਆ Singh Welfare Society, Khalsa Awareness Fauj, ਲੰਗਰ ਪ੍ਰਬੰਧਕ ਕਮੇਟੀ ਬਾਬਾ ਨਿਧਾਨ ਸਿੰਘ ਜੀ, ਇਹ ਸਾਡੀ ਜਿਹੜੀਆਂ ਤਕਰੀਬਨ ਅਸੀਂ ਉਹੀ ਮੈਂਬਰ ਆ। ਦੁਆਬਾ ਸਪੋਰਟਿੰਗ ਕਲੱਬ ਲੈ ਲਓ, ਵੀਰ ਬੂਟਾ ਸਿੰਘ ਕੋਟ ਖੜ੍ਹੇ ਆ, ਮਾਸਟਰ ਜੀ ਅਜਨੋਹਾ ਤੋਂ ਖੜ੍ਹੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ, ਇਹਨਾਂ ਦਾ ਬੇਟਾ ਧਰਮ ਸਿੰਘ ਪਹਿਲਾਂ ਪਿਛਲੇ ਸਾਲ ਕੈਂਪ ਦੇ ਵਿੱਚ ਮੇਨ ਕਰਤਾ ਧਰਤਾ ਰਿਹਾ। ਸੋ ਹੁਣ ਵੀ ਉਸ ਬੰਦੇ ਨੇ ਬਹੁਤ ਯੋਗਦਾਨ ਪਾਇਆ ਮਾਈਕ ਪੱਖੋਂ ਵੀ, ਤੇ ਧੰਨਵਾਦੀ ਹਾਂ ਜਿਨ੍ਹਾਂ ਨੇ ਵੀ ਸਰੀਰਕ ਤੌਰ 'ਤੇ, ਮਾਈਕ ਤੌਰ 'ਤੇ, ਜਿਨ੍ਹਾਂ ਨੇ ਵੀ ਤਨੋਂ ਮਨੋਂ ਧਨੋਂ ਯੋਗਦਾਨ ਪਾਇਆ, ਉਹਨਾਂ ਦੇ ਅਸੀਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਅਤੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਵੱਲੋਂ ਤਹਿ ਦਿਲ ਤੋਂ ਧੰਨਵਾਦੀ ਹਾਂ। ਸੋ ਜਿਹੜੀ ਇਹ ਸਮੁੱਚੀ ਟੀਮ ਆ, ਮਹਾਰਾਜ ਅੱਗੇ ਅਰਦਾਸ ਆ ਸਾਡੇ ਵੀਰ ਜਸਵੀਰ ਸਿੰਘ ਜੀ ਪੱਟੂਣੀ, ਮੈਂ ਹੁਣ ਤਕਰੀਬਨ ਸਾਰੇ ਚਲੇ ਗਏ, ਮੈਂ ਹੁਣ ਜੇ ਇਕੱਲੇ ਇਕੱਲੇ ਨਾਲ ਸਾਡੀ ਤਕਰੀਬਨ ਅਸੀਂ 40-50 ਜਾਣੇ, ਇਹ ਇੱਕ ਸਾਡਾ ਗਰੁੱਪ ਆ ਜਿਹੜਾ ਹਮੇਸ਼ਾ ਹੀ ਚਾਹੇ ਇਲਾਕੇ 'ਚ ਕੋਈ ਨਗਰ kirtan ਹੋਣਾ, ਕੋਈ kirtan ਦਰਬਾਰ ਹੋਣਾ, ਕੋਈ ਫੁੱਟਬਾਲ ਦਾ ਟੂਰਨਾਮੈਂਟ ਹੋਣਾ, ਇਹ ਸਾਡੀ ਸਮੁੱਚੀ ਟੀਮ ਆ ਜਿਹੜੀ ਇਕਜੁੱਟ ਹੋ ਕੇ ਇਹ ਸਾਰਾ ਕੰਮ ਕਰਦੀ ਹੈ। ਸੋ ਇੱਕ ਵਾਰ ਫੇਰ ਮੈਂ ਮੀਰੀ ਪੀਰੀ ਸਪੋਰਟਸ ਕਲੱਬ ਪੱਦੀ ਸੂਰਾ ਸਿੰਘ ਉਹਨਾਂ ਦਾ ਵੀ ਧੰਨਵਾਦੀ ਹਾਂ, ਉਹਨਾਂ ਨੇ ਵੀ ਬੱਚਿਆਂ ਨੂੰ ਜਿਹੜੇ ਇਨਾਮ ਦਿੱਤੇ ਉਹਦੇ ਵਿੱਚ ਯੋਗਦਾਨ ਪਾਇਆ। ਸੋ ਮਹਾਰਾਜ ਕਿਰਪਾ ਕਰਨ ਸਾਡੀ ਸਾਹਿਬ ਸ੍ਰੀ guru granth sahib ji ਅੱਗੇ ਤੇ ਬਾਬਾ ਨਿਧਾਨ ਸਿੰਘ ਜੀ ਅੱਗੇ ਇਹ ਅਰਦਾਸ ਆ ਕਿ ਸਾਡੀ ਟੀਮ ਨੂੰ ਜਿਵੇਂ ਮੈਂ ਦੱਸਿਆ, ਜੇ ਮੈਂ ਨਾਂ ਲੈਣ ਲੱਗਾ ਤਾਂ ਭਾਵੇਂ ਮੈਂ 10 ਮਿੰਟ ਨਾਮਾਂ ਤੇ ਲਾ ਦੇਵਾਂ, 40-50 ਜਾਣੇ ਅਸੀਂ ਉਹ ਸਾਡੇ ਗਰੁੱਪ ਦੇ ਮੈਂਬਰ ਆ ਜਿਹੜੇ ਹਮੇਸ਼ਾ ਹੀ ਹਰੇਕ ਕੰਮ ਲਈ ਆਪਾਂ ਇਲਾਕੇ 'ਚ ਇਕੱਠੇ ਹੁੰਦੇ ਆ। ਸੋ ਸਾਡੀ ਅਰਦਾਸ ਆ ਕਿ ਮਹਾਰਾਜ ਕਿਰਪਾ ਕਰਨ, ਸੰਤ ਬਾਬਾ ਨਿਧਾਨ ਸਿੰਘ ਜੀ ਕਿਰਪਾ ਕਰਨ ਕਿ ਅਸੀਂ ਸਾਰੇ ਜਾਣੇ ਇਕਜੁੱਟ ਹੋ ਕੇ ਇਸੇ ਤਰ੍ਹਾਂ ਇਸ ਸਥਾਨ ਤੇ ਵੀ ਤੇ ਇਲਾਕੇ 'ਚ ਵੀ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹੀਏ। ਬਸ ਸਮੁੱਚੀ ਸਾਡੇ ਇਲਾਕੇ ਨੂੰ ਵੀ ਇਹ ਬੇਨਤੀ ਆ ਕਿ ਸਾਡੇ ਲਈ ਇਹ ਅਰਦਾਸ ਬੇਨਤੀ ਕਰਿਓ ਕਿ ਅਸੀਂ ਇਹ ਸੇਵਾਵਾਂ, ਜਿਵੇਂ ਹੁਣ 2 ਤਰੀਕ ਨੂੰ ਇਸੇ ਸਥਾਨ ਤੇ ਘੱਲੂਘਾਰਾ ਦਿਵਸ ਮਨਾਇਆ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ। ਸੋ ਇਹ ਟੀਮ ਇਸੇ ਤਰ੍ਹਾਂ ਹੁਣ ਅਸੀਂ hazoor sahib ਨੂੰ ਸੰਗਤ ਸੰਤ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਆ 4 ਅਗਸਤ ਨੂੰ, ਅੱਗੇ ਨਗਰ kirtan ਲੈ ਕੇ ਜਾਂਦੇ ਸੀ, ਪਰ ਹੁਣ ਉੱਥੇ ਮੌਸਮ ਵੀ ਖਰਾਬ ਹੁੰਦਾ, ਉਹਦੇ ਕਰਕੇ ਥੋੜ੍ਹਾ ਜਿਹਾ ਸੰਕੋਚ ਕੀਤਾ ਕਿ ਹੋ ਸਕਦਾ ਕਿਤੇ ਰਾਸਤੇ 'ਚ ਰੁਕਣਾ ਪੈ ਜਾਵੇ, ਫਿਰ ਮਹਾਰਾਜ ਦਾ ਕੋਈ ਇੱਦਾਂ ਦਾ ਕੋਈ ਚੱਕਰ ਨਾ ਪਵੇ ਜਿਹਦੇ ਨਾਲ ਕੱਲ੍ਹ ਕੋਈ ਕਿੰਤੂ ਹੋਵੇ। ਉਹਦੇ ਕਰਕੇ ਹੁਣ ਸੰਗਤ ਜਿਹੜੀ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ, ਜਹਾਜ਼ਾਂ ਰਾਹੀਂ ਉਹ ਸੰਗਤ ਜਿਹੜੀ ਆ 4 ਅਗਸਤ ਨੂੰ ਅਸੀਂ ਇੱਥੋਂ 28 ਜਾਂ 29 ਅਗਸਤ ਨੂੰ ਬੱਸਾਂ ਦਾ ਕਾਫਲਾ ਲੈ ਕੇ, ਆਪਣੀਆਂ ਗੱਡੀਆਂ ਲੈ ਕੇ hazoor sahib ਨੂੰ ਸੰਤ ਬਾਬਾ ਨਿਧਾਨ ਸਿੰਘ ਜੀ ਬਰਸੀ ਮਨਾਉਣ ਜਾਣਾ ਆ। ਪਰਸੋਂ ਤੋਂ ਅਸੀਂ ਟੂਰਨਾਮੈਂਟ ਮਾਲਪੁਰ ਸ਼ੁਰੂ ਹੋ ਗਿਆ, ਸਾਡੀ ਸਮੁੱਚੀ ਟੀਮ ਉੱਥੇ ਸ਼ੁਰੂ ਹੋਣੀ ਆ। ਸੋ ਇਸ ਕਰਕੇ ਹਾਂ, ਅਸੀਂ ਜਿਹੜੇ ਬੱਚਿਆਂ ਨੇ ਇਸ ਕੈਂਪ 'ਚ ਭਾਗ ਲਿਆ, ਸਾਰਿਆਂ ਨੇ ਬਹਿ ਕੇ ਵਿਚਾਰ ਕੀਤੀ, ਸਮੁੱਚੀ ਟੀਮ ਨੇ ਸੰਤ ਬਾਬਾ ਗੁਰਮੀਤ ਸਿੰਘ ਜੀ ਨਾਲ ਵੀ ਵਿਚਾਰ ਕੀਤੀ ਕਿ ਜਿਹੜੇ ਬੱਚਿਆਂ ਨੇ ਕੈਂਪ 'ਚ ਭਾਗ ਲਿਆ ਉਹਨਾਂ ਬੱਚਿਆਂ ਨੂੰ, ਕੁਝ ਬੱਚਿਆਂ ਨੇ ਅੰਮ੍ਰਿਤ ਛਕਣਾ, ਜਿੱਦਾਂ ਪਿਛਲੀ ਵਾਰ ਕਿੰਨੇ 40, ਜਰਨੈਲ ਸਿੰਘ ਜੀ ਕਿੰਨੇ ਬੱਚੇ ਸੀ? 80 ਤੋਂ ਵੱਧ ਬੱਚਿਆਂ ਨੇ ਪਿਛਲੇ ਸਾਲ ਇਸ ਕੈਂਪ ਵਾਲਿਆਂ ਨੇ ਅੰਮ੍ਰਿਤ ਛਕਿਆ ਸੀ। ਇਸ ਵਾਰ ਵੀ ਵੱਡੀ ਗਿਣਤੀ 'ਚ ਬੱਚੇ ਤਿਆਰ ਆ, ਪਰ ਅਸੀਂ ਕਿਉਂਕਿ ਗਰਮੀ ਬਹੁਤ ਸੀ ਤੇ ਅਸੀਂ ਉਹ ਥੋੜ੍ਹਾ ਜਿਹਾ ਮੌਸਮ ਦਾ ਹੱਥ ਦੇਖਦੇ ਹੋਏ, ਤੁਸੀਂ ਅੱਜ ਵੀ ਦੇਖਿਆ ਵੀ ਕਿੰਨੀ ਗਰਮੀ ਸੀ, ਅਸੀਂ ਵਿਚਾਰ ਕੀਤਾ ਵੀ ਅਗਲੇ ਐਤਵਾਰ ਜਿਹੜੇ ਬੱਚਿਆਂ ਨੇ ਉਹਨਾਂ ਦੇ ਮਾਪਿਆਂ ਨੇ ਅੰਮ੍ਰਿਤ ਛਕਣਾ, ਨਾਲੇ ਤਾਂ ਉੱਥੇ ਅੰਮ੍ਰਿਤ ਛਕ ਲੈਣਗੇ, ਬਾਕੀ ਜਿੰਨੇ ਬੱਚਿਆਂ ਨੇ ਕੈਂਪ 'ਚ ਭਾਗ ਲਿਆ ਸਾਰੇ ਜਾਣੇ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ ਤੇ ਨਤਮਸਤਕ ਹੋਣਗੇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸਗੰਜ ਸਾਹਿਬ ਜਾ ਕੇ ਨਤਮਸਤਕ ਹੋਣਗੇ, ਪਤਾ ਲੱਗੂਗਾ ਇਤਿਹਾਸ ਦਾ ਉਹ ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਇਸ ਕੈਂਪ 'ਚ ਭਾਗ ਲਿਆ। ਸੋ ਅਸੀਂ ਇੱਕ ਵਾਰ ਫਿਰ ਸਾਹਿਬ ਸ੍ਰੀ guru granth sahib ji ਅੱਗੇ ਅਤੇ ਸੰਤ ਬਾਬਾ ਨਿਧਾਨ ਸਿੰਘ ਜੀ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਡੀ ਟੀਮ ਨੂੰ ਇਸੇ ਤਰ੍ਹਾਂ ਇਕਜੁੱਟ ਰੱਖਿਓ। ਅਸੀਂ ਇਸੇ ਤਰ੍ਹਾਂ ਜਿੰਨਾ ਵੀ ਹੋ ਸਕਦਾ ਅਸੀਂ ਸਮਾਜ ਲਈ, ਕੌਮ ਲਈ ਇਹ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।